ਫੀਲਡ ਵਰਕਰ ਐਂਡ ਵਰਕਸ਼ਾਪ ਯੂਨੀਅਨ ਵੱਲੋਂ ਪੰਜਾਬ ਸਰਕਾਰ ਖਿਲਾਫ ਡੀਸੀ ਦਫ਼ਤਰ ਸਾਹਮਣੇ ਦਿੱਤਾ ਧਰਨਾ ਅਤੇ ਮੁਜ਼ਾਹਰਾ ਆਉਣ ਵਾਲੇ ਦਿਨਾਂ ਵਿੱਚ ਹੋਵੇਗਾ ਤੇਜ਼। ਸਰਕਾਰ ਖਿਲਾਫ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ। ਹੋਰ ਉੱਥੇ ਬੋਲਦੇ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਫੀਲਡ ਤੇ ਵਰਕਸ਼ਾਪ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ, ਕਰੋ ਸਿਆਪਾ, ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੀ, ਕਰੋ ਸਿਆਪਾ, ਹਾਏ ਹਾਏ ਹਾਏ। ਚੋਰ ਕੁੱਤੀ ਸਭ ਰਲ ਗਈ, ਹਾਏ ਹਾਏ ਹਾਏ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ।
ਸਾਡੀ Field and Workshop Worker Union Branch Fazilka ਦੀ ਅੱਜ ਚੋਣ ਤੋਂ ਬਾਅਦ ਪਹਿਲੀ ਕਮੇਟੀ ਮੀਟਿੰਗ ਹੋਣ ਜਾ ਰਹੀ ਹੈ, ਜੋ ਕਿ ਸਾਡੀਆਂ ਮੰਗਾਂ ਲਈ ਅਸੀਂ ਇੱਥੇ ਡੀਸੀ ਦਫ਼ਤਰ ਦੇ ਸਾਹਮਣੇ ਅੱਜ ਇਕੱਠੇ ਹੋਏ ਹਾਂ। ਪੰਜਾਬ ਸਰਕਾਰ ਵੱਲੋਂ ਚੋਣ ਮੈਨੀਫੈਸਟੋ ਤੋਂ ਬਾਅਦ ਕੀਤੇ ਵਾਅਦੇ ਤਾਂ ਸਮਾਂ ਢਾਈ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਸਗੋਂ ਮੁਲਾਜ਼ਮਾਂ ਦੇ ਹੱਕੀ ਤੇ ਜਾਇਜ਼ ਮੰਗਾਂ, ਉਹਨਾਂ ਨੂੰ ਦੱਬਿਆ ਤੇ ਕੁਚਲਿਆ ਜਾ ਰਿਹਾ ਹੈ। ਠੇਕੇ ਦੇ ਲੱਗੇ ਮੁਲਾਜ਼ਮ ਅਠਾਰਾਂ ਅਠਾਰਾਂ ਸਾਲ ਹੋ ਚੁੱਕੇ, ਜਿਨ੍ਹਾਂ ਨੂੰ ਵਿਭਾਗ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ। ਮੁਲਾਜ਼ਮਾਂ ਦੇ ਡੀਏ ਖੋਹੇ ਜਾ ਰਹੇ ਨੇ, ਬਕਾਏ ਸਾਡੇ ਪੈਂਡਿੰਗ ਪਏ ਨੇ। ਘੱਟੋ ਘੱਟ ਠੇਕੇ ਦੇ ਲੱਗੇ ਮੁਲਾਜ਼ਮਾਂ ਨੂੰ ਵਿਭਾਗ ਵਿੱਚ ਸ਼ਾਮਲ ਕਰਕੇ ਘੱਟ ਤੋਂ ਘੱਟ ਛੱਬੀ ਹਜ਼ਾਰ ਰੁਪਏ ਤਨਖਾਹ ਜਿਹੜੇ ਇਹਨਾਂ ਦੇ ਉਜਰਤ ਤੇ ਵਾਧਾ ਕੀਤਾ ਜਾਵੇ। ਚੋਣ ਮੈਨੀਫੈਸਟੋ ਦੇ ਵਿੱਚ ਸਰਕਾਰ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ, ਪਰ ਸਰਕਾਰ ਨੇ ਸਰਕਾਰ ਦੇ ਨਵੀਂ ਸਰਕਾਰ ਨੂੰ ਲਿਆਉਣ ਲਈ ਲੋਕਾਂ ਨੇ ਇਹ ਤਹੱਈਆ ਕਰ ਲਿਆ ਕਿ ਪਿਛਲੀਆਂ ਸਰ- ਚੋਰ ਸਰਕਾਰਾਂ ਨੇ ਕੁਛ ਨਹੀਂ ਕੀਤਾ। ਔਰ ਸਾਡਾ ਸਾਨੂੰ ਇਹ ਪੂਰੀ ਆਸ ਸੀ ਮੁਲਾਜ਼ਮਾਂ ਨੂੰ ਔਰ ਆਪ ਚ- ਆਮ ਜਨਤਾ ਨੂੰ, ਜਨਤਕ ਜਥੇ ਪਾਰਟੀ ਜਥੇਬੰਦੀਆਂ ਨੇ ਵੀ ਇਹ ਵੀ ਸੋਚਿਆ ਸੀ, ਮੁਲਾਜ਼ਮ ਜਥੇਬੰਦੀਆਂ ਨੇ ਵੀ ਸੋਚ ਕੇ ਇਹ ਸਰਕਾਰ ਨੂੰ ਵੋਟ ਪਾਉਣ ਕੀਤੀ ਸੀ ਤੇ ਇਹ ਨਵੀਂ ਸਰਕਾਰ ਬਣਾਈ ਸੀ, ਪਰ ਇਸ ਸਰਕਾਰ ਨੇ ਕੁਝ ਨਹੀਂ ਕੀਤਾ। ਹੁਣ ਲਗਾਤਾਰ ਸਾਡੇ ਪੰਜਾਬ ਯੂਟੀ ਮੁਲਾਜ਼ਮ ਪੈਨਸ਼ਨ ਸਾਂਝੇ ਸੰਘਰਸ਼ ਨੂੰ ਮੀਟਿੰਗਾਂ ਦੇ ਕੇ ਦੇ ਕੇ ਵਾਰ-ਵਾਰ ਟਾਈਮ ਤੋਂ ਮੁੱਕਰ ਜਾ ਰਹੀ ਹੈ। ਲਗਭਗ ਸੱਤ ਮੀਟਿੰਗਾਂ ਹੋ ਗਈਆਂ ਜਿਹੜੀਆਂ ਸਰਕਾਰ ਵੱਲੋਂ ਮੁੱਕਰਦੀਆਂ ਮੁੱਕਰੀਆਂ ਜਾ ਰਹੀਆਂ ਨੇ। ਆਉਣ ਵਾਲੀ ਸਾਨੂੰ ਫੇਰ ਬਾਰਾਂ ਨੌ ਦੀ ਮੀਟਿੰਗ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਇਸ ਸਰਕਾਰ ਦੇ ਖਿਲਾਫ ਕੋਈ ਵਿਸ਼ਵਾਸ ਨਹੀਂ ਹੈਗਾ ਕਿ ਸਾਡੀ ਹੁਣ ਵੀ ਮੀਟਿੰਗ ਕੀਤੀ ਜਾਵੇ। ਇਸ ਦੇ ਵਿਰੋਧ ਇਸ ਦੇ ਵਿਰੋਧ ਵਿੱਚ ਅਸੀਂ ਇਸ ਸਰਕਾਰ ਦੇ ਝੂਠੇ ਪੰਡਾਂ ਦੇ ਪ- ਪੰਡਾਂ ਦੇ ਜਿਹੜੇ ਪਲੰਤੇ ਬੰਨੇ ਹੋਏ ਨੇ, ਉਹਨਾਂ ਤੋਂ ਕੱਲ ਤੋਂ ਸਾਡੇ ਧਰਨੇ ਸ਼ੁਰੂ ਨੇ। ਇੱਥੇ ਕੱਲ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਤਿੰਨ ਵਜੇ ਤੋਂ ਬਾਅਦ ਬੜਾ ਤਗੜਾ ਪ੍ਰੋਟੈਸਟ ਕਰਕੇ ਇਸ ਪੰਜਾਬ ਸਰਕਾਰ ਦੇ ਝੂਠੀਆਂ ਫੰਡਾਂ ਤੇ ਜਿਹੜੇ ਲਾਰੇ ਨੇ ਉਹ ਸਾੜਾਂਗੇ ਔਰ ਇਹਨਾਂ ਦੇ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਔਰ ਆਉਣ ਵਾਲੇ ਅਠਾਈ ਅੱਠ ਦੇ ਚੌਵੀ ਦੇ ਧਰਨੇ ਵਿੱਚ ਅਸੀਂ ਮੋਹਾਲੀ ਵਿਖੇ ਐਚਓਡੀ ਐਚਓਡੀ ਦੇ ਖਿਲਾਫ ਵੱਧ ਤੋਂ ਵੱਧ ਇੱਥੇ field and workshop worker union branch Fazilka ਵੱਲੋਂ, ਆਪਣੀ ਸਮੂਹ ਜਥੇਬੰਦੀ ਵੱਲੋਂ, ਪੂਰੇ ਜ਼ਿਲ੍ਹੇ ਵੱਲੋਂ ਵੱਧ ਤੋਂ ਵੱਧ ਅਸੀਂ ਗੱਡੀਆਂ ਭਰ ਕੇ ਜਾਵਾਂਗੇ ਔਰ ਸਰਕਾਰ ਦੇ ਨਾਕੇ ਦਮ ਕਰਕੇ ਆਪਣੇ ਜੋ ਹੱਕੀ ਤੇ ਜਾਇਜ਼ ਮੰਗਾਂ ਉਹ ਅਸੀਂ ਮਨਵਾਵਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਜੀ?
ਸਾਡੀਆਂ ਇਹ ਮੰਗਾਂ ਨੇ, ਸਭ ਤੋਂ ਪਹਿਲਾਂ ਸਾਡੇ ਡੀਏ ਦੇ ਬਕਾਏ ਪਏ ਨੇ, ਉਹ ਸਰਕਾਰ ਨਹੀਂ ਦੇ ਰਹੀ। ਫਿਰ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਤੋਂ ਸਾਡੇ ਕੱਚੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਵਿਭਾਗ ਸ਼ਾਮਲ ਨਹੀਂ ਕਰ ਰਹੇ। ਧੱਕੇ ਨਾਲ ਪੰਚਾਇਤਾਂ ਦਾ ਨਿੱਜੀਕਰਨ ਕਰਨ ਜਾ ਰਹੀ ਹੈ ਸਰਕਾਰ। ਸਾਡੇ ਇਹ ਮੇਨ ਮੰਗਾਂ ਨੇ। ਇੱਕ ਇਸ ਤੋਂ ਇਲਾਵਾ ਹੋਰ ਸਾਡੀਆਂ ਮੰਗਾਂ ਨੇ ਜਿਹੜੀਆਂ ਕਿ ਲੱਗੇ ਤੇ ਠੇਕੇ ਤੇ ਲੱਗੇ ਮੁਲਾਜ਼ਮਾਂ ਦੇ ਜਿਹੜੇ ਸਾਡੀਆਂ ਪੰਚਾਇਤੀ ਸਕੀਮਾਂ ਨੇ, ਉਹਨਾਂ ਨੂੰ ਧੱਕੇ ਨਾਲ ਥੋਪਿਆ ਜਾ ਰਿਹਾ ਹੈ। ਇੱਥੋਂ ਦੀ ਜਿਹੜੀ ਅਫਸਰਸ਼ਾਹੀ ਹੈ, ਉਹ ਉੱਪਰਲੇ ਦਬਾਅ ਨੂੰ ਮੰਨਦੀ ਹੋਈ ਸਾਡੇ ਉੱਪਰ ਬਹੁਤ ਜ਼ਿਆਦਾ ਵੱਡੇ ਜ਼ੁਲਮ ਕਰ ਰਹੀ ਹੈ ਔਰ ਜਿਹੜੀ ਜਿਹੜੀ ਸਾਡੀਆਂ ਸਪਲਾਈਆਂ ਨੇ, ਇਹਨਾਂ ਨੂੰ ਪੰਚਾਇਤਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਸਾਡੀ ਇਹ ਪੁਰਜ਼ੋਰ ਮੰਗ ਹੈ ਪੰਜਾਬ ਸਰਕਾਰ ਵੱਲੋਂ, ਸੀਐਮ ਮਾਨ ਜੀ ਨੂੰ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਕਿ ਇਹ ਜਿਹੜੀਆਂ ਸਾਡੀਆਂ ਸਪਲਾਈਆਂ ਨੇ, ਇਹ ਇਹਨਾਂ ਨੂੰ ਪੰਚਾਇਤਾਂ ਦੇ ਹਵਾਲੇ ਨਾ ਕੀਤਾ ਜਾਵੇ ਔਰ ਇਹ ਆਪਣੇ ਆਪ ਸਰਕਾਰ ਚਲਾਵੇ ਤਾਂ ਕਿ ਲੋਕਾਂ ਨੂੰ ਸਹੀ ਢੰਗ ਨਾਲ ਪਾਣੀ ਮਿਲ ਸਕੇ। ਧੰਨਵਾਦ।
ਤੁਹਾਡਾ ਨਾਮ ਜੀ?
ਜੈ ਚੰਦ ਜੀ, ਬ੍ਰਾਂਚ ਪ੍ਰਧਾਨ ਫਾਜ਼ਿਲਕਾ।
ਤੁਹਾਡਾ ਨਾਮ ਜੀ?
ਰਮੇਸ਼ ਸਿੰਘ ਜੀ, ਸੈਕਟਰੀ।
ਤੁਹਾਡਾ ਨਾਮ ਜੀ?
ਅਸ਼ੋਕ ਕੁਮਾਰ।
ਤੁਹਾਡਾ ਨਾਮ ਜੀ?
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।